ਅਸੀਂ ਰੋਜ਼ ਕਰਦੇ ਆ ਪ੍ਰਧਾਨ। ਯਾਰ, ਸਾਨੂੰ ਪਤਾ ਤਾਂ ਹੋਵੇ।
ਇਹਦੀ ਜ਼ਿੰਮੇਵਾਰੀ ਕੌਣ ਹੈ?
ਉਹਦੇ ਨਾਲ ਤੈਨੂੰ ਇੱਥੇ ਕਿਹਨੇ ਭੇਜਿਆ?
ਮੈਂ ਸ਼ਹਿਰ ਜ਼ਿਲ੍ਹੇ ਦਾ ਵੀਰੇ, ਮੈਂ ਵੀ ਮੈਂ ਵੀ ਕਿਸਾਨਾਂ ਦਾ ਹੀ ਹਾਂ ਵੀਰੇ।
ਕਿਹਨੂੰ ਭੇਜਿਆ ਤੈਨੂੰ ਇੱਥੇ? ਆਇਡੈਂਟੀ ਕਾਰਡ ਕੱਢ।
ਮੈਂ ਵੀ ਕਿਸਾਨਾਂ ਦਾ।
ਜਾਣਕਾਰੀ ਕੱਢੋ ਸਾਰੀ ਯਾਰ।
ਨਵੇਂ ਸ਼ਹਿਰੋਂ, ਨਵੇਂ ਸ਼ਹਿਰੋਂ ਬਾਈ ਮੈਂ।
ਫੜਾ ਪੁਲਿਸ ਵਾਲੇ ਨੂੰ। ਪੈਸੇ ਖੱਪ ਕਰਨ
ਗਲਤ ਆਨਸਰ ਆ ਵਿੱਚ ਜਿਹੜੇ ਆ ਕੇ ਗੱਡੀਆਂ ਭੰਨਦੇ ਆ।
ਵੀਰੇ, ਮੈਂ ਤਾਂ
ਕਿਸਾਨ ਕਦੇ ਵੀ ਕਿਸੇ ਦਾ ਨੁਕਸਾਨ ਨਹੀਂ ਕਰਦੇ। ਇਹ ਬੰਦਾ ਗਲਤ ਆਨਸਰ ਆ ਕੇ ਵਿੱਚ ਗਲਤ ਚੀਜ਼ਾਂ ਭੜਕਾਉਣੀਆਂ ਨੂੰ ਪੁਲਿਸ ਦੇ ਹਵਾਲੇ ਕੀਤਾ ਜਾ ਰਿਹਾ ਬੰਦੇ ਨੂੰ।
ਬੰਦਾ ਆ ਕੇ ਵਿੱਚ ਬਾਹਰਲਾ ਬੰਦਾ ਸੀਗਾ, ਸਾਡਾ ਬੰਦਾ। ਕਾਕਾ, ਤੈਨੂੰ ਪੈਸੇ ਮਿਲੂਗੇ ਯਾਰ, ਗੱਲੇ ਕੋਈ ਨਹੀਂ।
ਇੱਕ ਮਿੰਟ ਭਾਜੀ, ਇੱਕ ਮਿੰਟ ਯਾਰ, ਇੱਕ ਮਿੰਟ। ਹੈਲੋ
ਤੇ ਕਮਲ ਜੀ ਜੀ ਇਹ ਵਿਅਕਤੀ ਜਿਹੜਾ ਬੰਦਾ ਇਹਨੇ ਗੱਡੀ ਭੰਨੀ ਆ, ਕੌਣ ਆ, ਕਿੱਥੇ ਦਾ, ਕੀ ਗੱਲ?
ਇਹ ਬੰਦਾ ਸਾਡੀ ਜਥੇਬੰਦੀ ਨਹੀਂ ਜੀ ਹੈਗਾ ਇਹ।
ਹਾਂ ਹਾਂ
ਸਾਡੇ ਬੰਦੇ ਸ਼ਾਂਤਮਈ ਤਰੀਕੇ ਨਾਲ ਖੜੇ ਆ, ਲੋਕਾਂ ਨੂੰ ਬੇਨਤੀ ਕਰ ਰਹੇ ਵੀ ਸਾਡੀ ਮਜਬੂਰੀ, ਸਾਡਾ ਸਾਥ ਦਿਓ। ਉਹਦੀਆਂ ਤਿੰਨ ਭੈਣਾਂ ਆ।
ਹਾਂਜੀ।
ਤਿੰਨ ਕਿੱਲੇ ਸਾਰੀ ਜ਼ਮੀਨ ਆ ਉਹਨਾਂ ਦੀ। ਆਪਾਂ ਖ- ਖੜੇ ਹੋਏ ਆ। ਕੌਣ ਹੈਗਾ?
ਹਾਂਜੀ।
ਪੁਲਿਸ ਦੇ ਹਵਾਲੇ ਕਰ ਦਿੱਤਾ ਆ।
ਹਾਂਜੀ ਹਾਂਜੀ।
ਹੁਣ ਪੁਲਿਸ ਦੀ ਵੈਰੀਫਿਕੇਸ਼ਨ ਕਰਕੇ ਸਾਨੂੰ ਦੱਸੇ ਵੀ ਬੰਦਾ ਕੌਣ ਹੈਗਾ। ਸਾਡੇ ਕਿਸੇ ਪਾਸੇ ਸਾਰ
ਆਪਣਾ ਐਡਰੈਸ ਵੀ ਦੱਸ ਰਹੇ ਸੀ, ਨਵੇਂ ਸ਼ਹਿਰ ਦਾ ਦੱਸ ਰਹੇ।
ਕਿਤੇ ਦਾ ਵੀ ਹੋਵੇ, ਇਹ ਬੰਦਾ ਸਾਡੇ ਇਲਾਕੇ ਦਾ ਨਹੀਂ ਹੈਗਾ। ਅਸੀਂ ਇਹਦੀ ਜ਼ਿੰਮੇਵਾਰੀ ਨਹੀਂ ਚੱਕਦੇ ਹੈਗੇ। ਸਾਡੇ ਬੰਦੇ ਸ਼ਾਂਤਮਈ ਤਰੀਕੇ ਨਾਲ ਖੜੇ ਆ।
ਵੀ ਕਰਿਆ ਭੰਨੀ, ਕਿਸੇ ਨਾਲ ਹੱਥੋਂ ਪਾਈ ਵੀ?
ਹਾਂ, ਪ- ਪਤਾ ਲੱਗਾ ਨੇ ਸ਼ੀਸ਼ਾ ਭੰਨਿਆ। ਇਦਾਂ ਦੇ ਬੰਦੇ ਆ ਕੇ ਸਾਨੂੰ ਬਦਨਾਮ ਕਰਨ ਵਾਲੇ ਇਹ ਆ ਯਾਰ ਵਿੱਚ ਆ ਜਾਂਦੇ ਆ। ਸ਼ਾਇਦ ਬੰਦਾ ਕਿਹਨੇ ਭੇਜਿਆ ਹੈਗਾ।
ਕੀ ਪ੍ਰਸ਼ਾਸਨ ਨੂੰ ਇਹ ਫੜਾਤਾ ਤੁਸੀਂ ਬੰਦਾ?
ਹਾਂ, ਪੁਲਿਸ ਦੇ ਹਵਾਲੇ ਕਰਦਾ। ਹੁਣ ਐਸਐਚਓ ਸਾਹਿਬ ਨੂੰ ਪੁੱਛਦੇ ਆ ਵੀ ਬੰਦੇ ਦੀ, ਅ, ਤਹਿਕੀਕਾਤ ਕਰੋ ਵੀ ਬੰਦਾ ਕੌਣ ਹੈਗਾ ਇਹ।
ਠੀਕ ਹੈ। ਕਿੰਨੀ ਕੁ ਉਮਰ ਲੱਗਦੀ ਕੀ ਹੈ?
ਮੈਂ ਕੋਈ ਮਰ ਕੇ ਤੀਹ ਪੈਂਤੀ ਸਾਲ ਦਾ ਹੈਗਾ ਇਹ।
ਸ਼ਰਾਰਤੀ ਅਨਸਰ ਲੱਗਦਾ ਕੀ?
ਲੱਗਦਾ ਕੁਛ ਇਦਾਂ, ਸ਼ੀਸ਼ਾ ਭੰਨਿਆ। ਸਾਡੇ ਬੰਦੇ ਬੇਨਤੀ ਕਰ ਰਹੇ, ਸਾਰੇ ਗੱਡੀਆਂ ਵਾਲਿਆਂ ਨੂੰ ਬੇਨਤੀ ਕਰ ਰਹੇ ਵੀ ਸਾਡੇ ਸਾਥ ਦਿਓ, ਸਾਡੇ ਨਾਲ ਖੜੇ ਹੋ, ਪਰ ਇਸ ਬੰਦੇ ਨੇ ਡੰਡਾ ਮਾਰ ਕੇ ਸ਼ੀਸ਼ਾ ਤੋੜਤਾ।
ਉਹਨਾਂ ਨੂੰ ਖਰਾਬ ਕਰਨ ਲਈ ਬੜੇ ਹੱਥਕੰਡੇ ਵਰਤਦੀਆਂ।
ਜੀ ਜੀ।
ਅੱਜ ਸਾਡੇ ਸ਼ਾਂਤਮਈ ਅੰਦੋਲਨ ਚੱਲਦੇ ਨੂੰ ਇੱਕ ਕੋਈ ਨਵੇਂ ਸ਼ਹਿਰ ਦਾ ਬ- ਜ- ਪਤਾ ਅਸੀਂ ਉਹਨੂੰ ਜਾਣਦੇ ਨਹੀਂ।
ਜੀ।
ਉਹਨੇ ਇੱਥੇ ਇੱਕ ਸਾਡੇ ਜਿਹੜਾ ਕੋਈ ਅ, ਬੰਦਾ ਆਟੋ ਵਾਲਾ ਸੀ, ਉਹਦੇ ਸ਼ੀਸ਼ੇ 'ਚ ਅ, ਡੰਡਾ ਮਾਰ ਕੇ ਉਹਦਾ ਸ਼ੀਸ਼ਾ ਭੰਨਤਾ। ਜਦ ਉਸ ਨੂੰ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦਾ ਜੀ ਮੈਂ ਨਵੇਂ ਸ਼ਹਿਰ ਸੀ। ਕਿਹੜੀ? ਉਹ ਕਹਿੰਦਾ ਉਹਦੀ ਕੋਈ ਜਥੇਬੰਦੀ ਨਹੀਂ। ਜਦੋਂ ਕਿ ਜਿਹੜਾ ਸਾਡਾ ਇਕੱਠ ਆ, ਕੱਲੀ ਬੀਕੇਯੂ ਕਾਦੀਆਂ ਜਥੇਬੰਦੀ ਨੂੰ ਲਾਇਆ ਗਿਆ ਹੈਗਾ ਔਰ ਉਸ ਬੰਦੇ ਨੂੰ ਫੜ ਕੇ ਪੁਲਿਸ ਵਾਲੇ ਕੀਤਾ।
ਦੁਕਾਨ ਆਇਆ ਸੀ?
ਉਹ ਸਾਡਾ ਮਾਹੌਲ ਖਰਾਬ ਕਰਨ ਆਇਆ ਸੀਗਾ। ਅਸੀਂ ਉਹਨੂੰ ਐਟ ਏ ਟਾਈਮ ਫੜ ਲਿਆ। ਹੋ ਸਕਦਾ ਸੀ ਇੱਥੇ ਜ਼ਿਆਦਾ ਗੱਡੀਆਂ ਦਾ ਜ਼ਿਆਦਾ ਨੁਕਸਾਨ ਕਰ ਦਿੰਦਾ ਉਹ। ਅਸੀਂ ਹੁਣ ਕੋਈ ਨਹੀਂ, ਇਹ ਜੋ ਫੋਰ ਵੀਲਰ ਵਾਲਾ ਹੈਗਾ, ਇਹਦਾ ਜੋ ਬਣਦਾ ਮੁਆਵਜ਼ਾ ਅਸੀਂ ਇਹਨੂੰ ਦੇ ਕੇ ਤੋਰਾਂਗੇ।
ਜਦੋਂ ਗੱਲਬਾਤ ਹੋਈ, ਨਾਂ ਨੂੰ ਦੱਸਿਆ ਉਹਨੂੰ ਕੁਛ?
ਨਾਂ ਨਹੀਂ ਦੱਸਿਆ। ਉਹ ਹੁਣ ਪੁਲਿਸ ਉਹ ਪੁਲਿਸ ਦੇ ਕੋਲ ਆ। ਉਹ ਅਹ, ਆਪਣਾ ਨਾਂ ਉਹ ਪੁਲਿਸ ਆਪੇ ਉਹਨੂੰ, ਉਹ ਪੁਲਿਸ ਦਾ ਕੰਮ ਉਹਨੂੰ ਪੁੱਛਣਾ। ਬਾਕੀ ਇਹਦਾ ਜੋ ਵੀ ਭਰਵਾਈ ਅਸੀਂ ਕਰਕੇ ਇਹਨੂੰ ਦੇਵਾਂਗੇ ਜੀ।